ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼ ਪੰਜਾਬ ਤੋਂ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੂਨੀ ਝੜਪ ਹੋਈ ਹੈ। ਦੋ ਪੁਲਿਸ ਮੁਲਾਜ਼ਮਾਂ ਸਣੇ ਲੋਕ ਜ਼ਖਮੀ ਹੋਏ ਨੇ। ਹਵਲਦਾਰ ਦੀਆਂ ਤੋੜੀਆਂ ਲੱਤਾਂ ਤੇ ਸਿਰ ਤੇ ਵੀ ਤੇਜ਼ ਹਥਿਆਰ ਨਾਲ ਕੈਦੀਆਂ ਵੱਲੋਂ ਵਾਰ ਕੀਤੇ ਗਏ ਨੇ। ਸੋ ਹਵਲਦਾਰ ਦੀ ਹਾਲਤ ਇਸ ਵੇਲੇ ਗੰਭੀਰ ਦੱਸੀ ਜਾ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੂਨੀ ਝੜਪ ਹੋਈ ਹੈ। ਦੋ ਪੁਲਿਸ ਮੁਲਾਜ਼ਮਾਂ ਸਣੇ ਲੋਕ ਜ਼ਖਮੀ ਹੋਏ ਨੇ। ਹਵਲਦਾਰ ਦੀ ਹਾਲਤ ਵੀ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਸੋ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਖਮੀ ਹੋਏ ਨੇ ਕੈਦੀਆਂ ਦੇ ਵੱਲੋਂ ਜਿੱਥੇ ਕਿ ਕੁੱਟਮਾਰ ਕੀਤੀ ਗਈ ਹੈ, ਹਵਲਦਾਰ ਦੀਆਂ ਲੱਤਾਂ ਤੱਕ ਤੋੜੀਆਂ ਨੇ। ਸੋ ਸਿਰ ਤੇ ਵੀ ਤੇਜ਼ ਹਥਿਆਰ ਨਾਲ ਕੈਦੀਆਂ ਵੱਲੋਂ ਵਾਰ ਕੀਤੇ ਗਏ ਨੇ। ਸੋ ਜ਼ਿਲ੍ਹਾ ਸੁਧਾਰ ਘਰ ਦੇ ਵਿੱਚ ਇੱਕ ਖੂਨੀ ਝੜਪ ਹੋਈ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਕਿ ਕੈਦੀਆਂ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ। ਖੂਨੀ ਝੜਪ ਹੋਈ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਕਿ ਹਵਲਦਾਰ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ, ਜੋ ਕਿ ਇਸ ਵੇਲੇ ਜੇਰੇ ਇਲਾਜ ਹੈ। ਸੋ ਹਵਲਦਾਰ ਦੀਆਂ ਵੀ ਲੱਤਾਂ ਤੋੜੀਆਂ ਨੇ। ਦੋ ਪੁਲਿਸ ਮੁਲਾਜ਼ਮਾਂ ਸਣੇ ਲੋਕ ਵੀ ਜ਼ਖਮੀ ਹੋਏ ਨੇ। ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੈਦੀਆਂ ਵੱਲੋਂ ਵਾਰ ਕੀਤੇ ਗਏ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜ਼ਿਲ੍ਹਾ ਸੁਧਾਰ ਘਰ ਦੇ ਵਿੱਚ ਖੂਨੀ ਝੜਪ ਹੋਈ ਹੈ। ਦੋ ਪੁਲਿਸ ਮੁਲਾਜ਼ਮਾਂ ਸਣੇ ਲੋਕ ਜ਼ਖਮੀ ਹੋਏ ਨੇ। ਦੱਸ ਦਈਏ ਕਿ ਹਵਲਦਾਰ ਦੀਆਂ ਲੱਤਾਂ ਤੱਕ ਤੋੜੀਆਂ ਨੇ। ਸੋ ਕੈਦੀਆਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਇਹ ਖੂਨੀ ਜਿਹੜੀ ਕਿ ਝੜਪ ਕੀਤੀ ਗਈ ਹੈ ਕੈਦੀਆਂ ਦੇ ਵੱਲੋਂ। ਇਸ ਖਬਰ ਤੇ ਦੇ ਜਾਣਕਾਰੀ ਦੇ ਲਈ ਐਸ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ, ਕੀ ਕੁਝ ਹੋਰ ਜਾਣਕਾਰੀ ਹੈ? ਖੂਨੀ ਝੜਪ ਹੋਈ ਹੈ ਜਿਹੜੀ ਕਿ ਸੁਧਾਰ ਘਰ ਦੇ ਵਿੱਚ।
ਪਰਮ, ਅੱਜ ਇਹਨਾਂ ਖੂਨੀ ਝੜਪਾਂ ਦਾ ਤੀਜਾ ਦਿਨ ਹੋ ਚੁੱਕਿਆ ਹੈ। ਦੋ ਦਿਨ ਤੱਕ ਪ੍ਰਸ਼ਾਸਨ ਨੇ ਇਸ ਮਾਮਲੇ ਨੂੰ ਦਬਾਈ ਰੱਖਿਆ, ਪਰ ਸਾਡੇ ਮੀਡੀਆ ਸੂਤਰਾਂ ਨੇ ਜਦੋਂ ਅੱਜ ਇਸ ਦੀ ਦੁਪਹਿਰ ਬਾਰਾਂ ਵਜੇ ਦੇ ਕਰੀਬ ਪੁਸ਼ਟੀ ਕੀਤੀ ਹੈ ਕਿ ਅੱਜ ਲਗਾਤਾਰ ਤੀਜੇ ਦਿਨ ਜੇਲ੍ਹ ਵਿੱਚ ਜਿਹੜਾ ਸਾਇਰਨ ਹੈ, ਜਿਸ ਨੂੰ ਪੰਜਾਬੀ ਭਾਸ਼ਾ 'ਚ ਖਤਰੇ ਦਾ ਘੁੱਗੂ ਆਖਿਆ ਜਾਂਦਾ ਹੈ, ਲਗਾਤਾਰ ਅੱਜ ਤੀਜੇ ਦਿਨ ਵੱਜਦਾ ਰਿਹਾ।
ਜੀ
ਤਾਂ ਮੀਡੀਆ ਟੀਮ ਵੱਲੋਂ ਕੀਤੀ ਗਈ ਪੜਤਾਲ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਹੁਣ ਤੱਕ ਅੱਠ ਤੋਂ ਵਧੇਰੇ ਲੋਕ ਹੈ ਜਿਹੜੇ ਇਹਦੇ 'ਚ ਬਹੁਤ ਬੁਰੀ ਤਰ੍ਹਾਂ ਨਾਲ ਗੰਭੀਰ ਜ਼ਖਮੀ ਹੋ ਚੁੱਕੇ ਹੈ। ਅਠਾਰਾਂ ਤਰੀਕ ਦੀ ਝੜਪ ਵਿੱਚ ਚਾਰ ਤੋਂ ਪੰਜ ਲੋਕ ਜ਼ਖਮੀ ਸਨ, ਜਦੋਂ ਕਿ ਕੱਲ ਉੱਨੀ ਤਰੀਕ ਦੀ ਸਵੇਰ ਵੀ ਇੱਕ ਪੁਲਿਸ ਮੁਲਾਜ਼ਮ ਉੱਪਰ ਕੈਦੀਆਂ ਅਤੇ ਹਵਾਲਾਤੀਆਂ ਨੇ ਕਾਤਲਾਨਾ ਹਮਲਾ ਕੀਤਾ। ਇਹ ਇਸ ਸਭ ਦੇ ਬਾਵਜੂਦ ਜਿਹੜੀ ਜ਼ਿਲ੍ਹਾ ਜੇਲ੍ਹ ਸੀ ਉਸ ਨੂੰ ਮੁਕੰਮਲ ਤੌਰ ਤੇ ਸੀਲ ਕਰ ਦਿੱਤਾ ਗਿਆ ਹੈ। ਜੇਲ੍ਹ ਦੀ ਤਲਾਸ਼ੀ ਹੋ ਰਹੀ ਸੀ, ਪਰ ਇਸੇ ਹੀ ਦੌਰਾਨ ਅੱਜ ਸਵੇਰ ਜਦੋਂ ਇੱਕ ਜੇਲ੍ਹ ਸਟਾਫ ਦੇ ਵਿੱਚ ਜੇਲ੍ਹ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਣ ਵਾਲਾ ਜਵਾਨ ਚੱਕਰ ਹਵਲਦਾਰ ਮੰਗਲ ਸਿੰਘ, ਜੋ ਸਰੀਰਕ ਤੌਰ ਤੇ ਕਾਫੀ ਰਿਸ਼ਟ ਪੁਸ਼ਟ ਹੈ, ਛੇ ਨੰਬਰ ਬਲਾਕ 'ਚੋਂ ਜਦੋਂ ਕੈਦੀ ਹਵਾਲਾਤੀ ਹਮਲਾ ਕਰਨ ਵਾਸਤੇ ਦੂਜੇ ਬਲਾਕ ਵੱਲ ਵਧ ਰਹੇ ਸਨ ਤਾਂ ਇਸ ਚੱਕਰ ਹਵਾਲਾਤ ਹਵਲਦਾਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਜੀ
ਕੈਦੀਆਂ ਹਵਾਲਾਤੀਆਂ ਨੇ ਜੇਲ੍ਹ ਦੇ ਗੇਟ ਗ੍ਰਿਲਾਂ ਨੂੰ ਤੋੜ ਕੇ ਰਾੜਾਂ ਅਤੇ ਹਥਿਆਰ ਬਣਾਏ ਹੋਏ ਸਨ।
ਇਹਨਾਂ ਚੀਜ਼ਾਂ ਦੇ ਨਾਲ ਮੰਗਲ ਹਵਲਦਾਰ ਦੀ ਇਸ ਭਿਆਨਕ ਤਰੀਕੇ ਕੁੱਟਮਾਰ ਕੀਤੀ ਕਿ ਉਸ ਦੀਆਂ ਦੋਨੇ ਲੱਤਾਂ ਬੁਰੀ ਤਰ੍ਹਾਂ ਨਾਲ ਤੋੜ ਦਿੱਤੀਆਂ ਤੇ ਸਿਰ ਦੇ ਵਿੱਚ ਤਕਰੀਬਨ ਅੱਠ ਦੇ ਲਗਭਗ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਹੈ, ਅਧਮੋਈ ਹਾਲਤ ਉਸ ਜਵਾਨ ਦੀ ਕਰ ਦਿੱਤੀ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਤੱਕ ਪੰਜਾਬ ਦੇ ਜੇਲ੍ਹ ਮੰਤਰੀ, ਏਡੀਜੀਪੀ ਜੇਲ੍ਹਾਂ, ਇੱਥੋਂ ਤੱਕ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਨੇ ਵੀ ਹਸਪਤਾਲ 'ਚ ਪਹੁੰਚ ਕੇ ਜ਼ਖਮੀਆਂ ਦਾ ਹਾਲ ਚਾਲ ਜਾਣਨ ਦਾ ਵੀ ਜਿਹੜਾ ਉਪਰਾਲਾ ਨਹੀਂ ਕੀਤਾ। ਜੇਲ੍ਹ ਸਟਾਫ ਦੇ ਨਾਲ ਜਿਹੜੀ ਇਹ ਵੱਡੀ ਵਧੀਕੀ ਹੋਈ ਹੈ, ਇਸ ਮਾਮਲੇ ਵਿੱਚ ਕਾਨੂੰਨੀ ਕਾਰਵਾਈ ਤਾਂ ਬੇਸ਼ੱਕ ਹੋ ਜਾਣੀ ਹੈ, ਪਰ ਉੱਥੇ ਜੇਲ੍ਹ ਮੁਲਾਜ਼ਮਾਂ ਦੀ ਸੁਰੱਖਿਆ ਤੇ ਵੱਡੇ ਸਵਾਲ ਖੜੇ ਹੁੰਦੇ ਹਨ ਕਿ ਜਿਹੜੇ ਪੁਲਿਸ ਦੇ ਜਵਾਨ ਜ਼ਖਮੀ ਹੋਏ ਆ, ਉਹ ਆਪਣੇ ਘਰਾਂ ਦੇ ਸਿੰਗਲ ਅਰਨਿੰਗ ਹੈਂਡਸ ਹਨ, ਇਕਲੌਤੇ ਹੀ ਕਮਾਉਣ ਵਾਲੇ ਲੋਕ ਸਨ ਜਿਨ੍ਹਾਂ ਤੇ ਘਰ ਦੀ ਪੂਰੀ ਆਰਥਿਕਤਾ ਨਿਰਭਰ ਕਰਦੀ ਸੀ।
ਜੀ,
ਤਾਂ ਸਵਾਲ ਖੜੇ ਹੋ ਰਹੇ ਹਨ ਕਿ ਜਿਸ ਜਵਾਨ ਦੀਆਂ ਦੋ ਲੱਤਾਂ ਹੀ ਅੱਜ ਟੁੱਟ ਗਈਆਂ, ਆਉਂਦੇ ਚਾਰ ਮਹੀਨਿਆਂ ਤੱਕ ਉਹ ਆਪਦੇ ਪੈਰਾਂ ਤੇ ਖੜਾ ਹੋਣ ਦੇ ਕਾਬਿਲ ਨਹੀਂ ਰਹੇਗਾ, ਤਾਂ ਆਖਰਕਾਰ ਅਜਿਹੇ ਜਵਾਨਾਂ ਦੇ ਪਰਿਵਾਰਾਂ ਦਾ ਭਵਿੱਖ ਕਿਸ ਆਸਰੇ ਰਹੇਗਾ? ਉੱਥੇ ਹੀ ਜੇਲ੍ਹ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਵੱਖ-ਵੱਖ ਏਜੰਸੀਆਂ ਐਕਟੀਵੇਟ ਹਨ। ਦਾਅਵਾ ਕੀਤਾ ਜਾ ਰਿਹਾ ਹੈ ਕਿ ਲੜਾਈਆਂ ਤੇ ਛੇਤੀ ਕਾਬੂ ਪਾ ਲਿਆ ਜਾਵੇਗਾ, ਪਰ ਫਿਲਹਾਲ ਦੀ ਘੜੀ ਤੱਕ ਜਿਹੜੇ ਜੇਲ੍ਹ ਦੇ ਅੰਦਰ ਦੇ ਹਾਲਾਤ ਹੈ, ਲੋਕਾਂ ਦੇ ਦੱਸਣ ਮੁਤਾਬਕ ਕਾਫੀ ਚਿੰਤਾਜਨਕ ਬਣੇ ਹੋਏ ਹਨ।
ਜੀ ਬਿਲਕੁਲ, ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਵਾਰ-ਵਾਰ ਹੁੰਦੀਆਂ ਨੇ ਕਿ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਕੈਦੀਆਂ ਵੱਲੋਂ ਹੀ ਜਿਹੜੇ ਕਿ ਕੁੱਟਮਾਰ ਕੀਤੀ ਜਾਂਦੀ, ਚਾਹੇ ਉਹ ਆਪਸ ਉਹਨਾਂ ਦੇ ਨਾਲ ਦੇ ਹੋਣ ਜਾਂ ਫਿਰ ਮੁਲਾਜ਼ਮ ਹੁੰਦੇ ਨੇ। ਸੋ ਇਸ ਦੇ ਲਈ ਕੀ ਕੁਝ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਤੇ ਕੀ ਕੁਝ ਜਿਹੜੇ ਕਿ ਠੋਸ ਕਦਮ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਦੀ ਘਟਨਾਵਾਂ ਨਾ ਵਾਪਰਨ?
ਪਰ ਲੋਕਾਂ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਵਿਗੜਦੀ ਜਾ ਰਹੀ ਹੈ, ਕਿਤੇ ਨਾ ਕਿਤੇ ਜਿੱਥੇ ਵੱਖ-ਵੱਖ ਸਰਕਾਰੀ ਵਿਭਾਗ ਅਰਾਜਕਤਾ ਦੇ ਵਿੱਚ ਹਨ, ਉੱਥੇ ਕੈਦੀਆਂ, ਹਵਾਲਾਤੀਆਂ, ਬੰਦੀਆਂ ਦੇ ਵਿੱਚ ਵੀ ਵੱਧਦੀ ਅਰਾਜਕਤਾ ਹੀ ਇਹਨਾਂ ਝੜਪਾਂ ਦਾ ਮੁੱਖ ਕਾਰਨ ਮੰਨੀ ਜਾ ਰਹੀ ਹੈ। ਜੇਲ੍ਹ ਪ੍ਰਬੰਧਨ ਇਹਨਾਂ ਘਟਨਾਵਾਂ ਨੂੰ ਰੋਕਣ ਲਈ ਵੀ ਕੋਸ਼ਿਸ਼ਾਂ ਕਰਦਾ ਹੈ, ਪਰ ਕਿਤੇ ਨਾ ਕਿਤੇ ਸਮੁੱਚਾ ਢਾਂਚਾ ਲੜਖੜਾ ਚੁੱਕਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਜੇਲ੍ਹ ਅੰਦਰ ਲਗਾਤਾਰ ਤਿੰਨ ਦਿਨ ਤੱਕ ਖੂਨੀ ਝੜਪਾਂ ਹੋਣ ਦਾ ਮਾਮਲਾ ਬੀਤੇ ਕਈ ਦਹਾਕਿਆਂ ਤੋਂ ਸਾਹਮਣੇ ਨਹੀਂ ਆਇਆ।
ਜੀ
ਤਾਂ ਮੁਕਤਸਰ ਸਾਹਿਬ ਦੀ ਜੇਲ੍ਹ ਅੰਦਰ ਹੋਈ ਇਸ ਘਟਨਾ ਨੇ ਵੱਡੇ ਸਵਾਲ ਤਾਂ ਖੜੇ ਕਰ ਦਿੱਤੇ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਮੰਨਣਾ ਹੈ ਕਿ ਪੁਲਿਸ ਜਵਾਨਾਂ ਤੇ ਹਮਲਾ ਕਰਨ ਵਾਲੇ ਜਾਂ ਸਾਥੀ ਕੈਦੀਆਂ ਉੱਪਰ ਹਮਲਾ ਕਰਨ ਵਾਲੇ ਲੋਕਾਂ ਦੀ ਪਛਾਣ ਕਰਕੇ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਧਾਰਾਵਾਂ ਦੇ ਅਧੀਨ ਕਾਰਵਾਈ ਤਾਂ ਕੀਤੀ ਜਾਵੇਗੀ, ਪਰ ਵੱਡੇ ਸਵਾਲ ਇਹ ਖੜੇ ਹੋ ਗਏ ਕਿ ਜਿਹੜੇ ਮਾਵਾਂ ਦੇ ਪੁੱਤ ਪੜ੍ਹੇ ਲਿਖੇ ਜਵਾਨ ਜਿਹੜੇ ਮੰਗਲ ਸਿੰਘ ਵਰਗੇ ਡਿਊਟੀ ਕਰਦੇ ਆ ਜੇਲ੍ਹਾਂ ਦੇ ਵਿੱਚ, ਆਪਦੇ ਪਰਿਵਾਰਾਂ ਨੂੰ ਛੱਡ ਕੇ ਕਾਨੂੰਨ ਦੀ ਫਰਜ਼ਾਂ ਦੀ ਪੂਰਤੀ ਕਰਦੇ ਆ, ਉਹਨਾਂ ਦੀ ਸਰੀਰਕ ਹਾਲਤ ਦਿਵਿਆਂਗਾਂ ਵਰਗੀ ਕੀਤੇ ਜਾਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦਾ ਹੈ ਤੇ ਸਰਕਾਰ ਨੂੰ ਵੀ ਅਜਿਹੇ ਮਾਮਲਿਆਂ ਵਿੱਚ ਸਖਤ ਫੈਸਲੇ ਲੈਣ ਦੀ ਲੋੜ ਹੈ ਤਾਂ ਜੋ ਜੇਲ੍ਹਾਂ ਦੇ ਅੰਦਰਲੇ ਸੁਰੱਖਿਆ ਪ੍ਰਬੰਧ ਪੁਖਤਾ ਰੂਪ ਵਿੱਚ ਸਥਾਪਿਤ ਰਹਿ ਸਕਣ।
ਜੀ ਬਿਲਕੁਲ ਜੀ ਅਸ਼ਾਂਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਲਗਾਤਾਰ ਜੇਲ੍ਹ ਵਿੱਚੋਂ ਕੁਝ ਜ਼ਖਮੀ ਆ ਰਹੇ ਆ, ਕੀ ਮਾਮਲਾ ਹੁਣ ਤੱਕ ਤੁਹਾਡੇ ਧਿਆਨ 'ਚ ਹੈ?
ਅ, ਜੇਲ੍ਹ ਦੇ ਵਿੱਚ ਕੁਝ ਲੜਾਈ ਦੀਆਂ ਜਿਹੜੀਆਂ ਇਨਸੀਡੈਂਟਸ ਹੈ ਉਹ ਹੋਈ ਹੈ। ਅ, ਉਹਦੇ ਅੰਦਰ ਸਾਡੇ ਕੋਲੇ ਅਠਾਰਾਂ ਤਰੀਕ ਨੂੰ ਤਿੰਨ ਪ੍ਰਿਜ਼ਨਰ ਹੈ ਜਿਹੜੇ ਉਹ ਆਏ ਸੀਗੇ। ਉਹਨਾਂ ਚੋਂ ਇੱਕ ਪ੍ਰਿਜ਼ਨਰ ਦੀ ਲੱਤ ਫ੍ਰੈਕਚਰ ਹੈ ਜੀ, ਇੱਕ ਦੀ ਬਾਂਹ ਫ੍ਰੈਕਚਰ ਹੈ। ਉਹ ਸਾਡੇ ਕੋਲੇ ਹੁਣ ਪ੍ਰੈਜ਼ੈਂਟਲੀ ਐਡਮਿਟਡ ਨੇ ਤੇ ਇਹ ਸੇਮ ਉਹਦੀ ਕੰਟੀਨਿਊਏਸ਼ਨ ਹੀ ਹੋਣੀ ਹੈ ਮੇਬੀ ਲੜਾਈ ਦੀ। ਤਾਂ ਉਹ ਇੱਕ ਕੱਲ ਸਾਡੇ ਕੋਲ ਮੁਲਾਜ਼ਮ ਆਏ ਸੀਗੇ, ਇੱਕ ਮੁਲਾਜ਼ਮ ਅੱਜ ਲੈ ਕੇ ਆਏ ਹੈ, ਉਹਨਾਂ ਦੀ ਵੀ ਲੱਤ ਹੈ ਜਿਹੜੀ ਉਹ ਫ੍ਰੈਕਚਰ ਹੈ ਤੇ ਇਲਾ- ਇਲਾਜ ਚੱਲ ਰਿਹਾ ਜੀ।
ਸਰ, ਫ੍ਰੈਕਚਰ ਵਾਲੀ ਲੜਾਈ ਨੂੰ ਹੀਨੀਅਸ ਗਿਣਿਆ ਜਾਂਦਾ ਕਿ ਨਾਰਮਲ ਲੜਾਈ ਝਗੜੇ ਦੀ
ਥੋੜਾ ਹੁੰਦਾ ਤਾਂ ਉਹ ਨਾਰਮਲ ਤਾਂ ਨਹੀਂ ਤੁਸੀਂ ਕਹਿ ਸਕਦੇ ਕਿ ਲੜਾਈ ਤਾਂ ਕਾਫੀ ਉੱਥੇ ਹੋਈ ਹੋਣੀ ਹੈ।
ਹੱਡੀਆਂ ਟੁੱਟਣ ਤੋਂ ਬਿਨਾਂ ਹੋਰ ਸੱਟਾਂ ਵੀ ਸੀ ਮਰੀਜ਼ਾਂ ਦੇ ਹੋਰ ਤਰ੍ਹਾਂ ਦੀ?
ਹਾਂਜੀ ਹਾਂਜੀ, ਹੋ ਸਕਦਾ।
ਹਾਂਜੀ, ਇਹ ਕੱਲ ਪਰਸੋਂ ਪਰਸੋਂ ਹੋਇਆ ਜੀ।
ਉਹਦੀ ਹਾਲਤ ਕਿਹੋ ਜਿਹੀ ਹੈ ਮੁੰਡੇ ਦੀ?
ਉਹ ਠੀਕ ਹੈ ਜੀ।
ਤੁਹਾਡੇ ਸੱਟ ਕਿੱਥੇ ਕਿੱਥੇ ਲੱਗੀ ਹੈ ਵੀਰ ਜੀ?
ਮੇਰੀ ਜੀ ਇੱਕ ਲੱਤ ਤਾਂ ਪੂਰੀ ਟੁੱਟ ਚੁੱਕੀ ਹੈ ਤੇ ਦੂਸਰੀ ਲੱਤ ਫ੍ਰੈਕਚਰ ਹੋਈ ਆ। ਸਿਰ ਵਿੱਚ ਮੇਰੇ ਟਾਂਕੇ ਆ, ਦੋਨਾਂ ਲੱਤਾਂ ਤੇ ਪੈਰਾਂ ਤੇ ਟਾਂਕੇ ਆ।
ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਤੇ?
ਅਮ ਜੇਲ੍ਹ ਵਿੱਚੋਂ ਜਿਹੜੀਆਂ ਲੋਹੇ ਦੀਆਂ ਬਾਰੀਆਂ, ਉਹਨਾਂ ਨੂੰ ਪੱਤੀਆਂ ਤੋੜ ਕੇ ਲਿਆਉਂਦੇ ਆ, ਉਹਨਾਂ ਨਾਲ ਹਮਲਾ ਕੀਤਾ ਗਿਆ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕਰਦੇ ਕਿ ਇਹਨਾਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਰ, ਇਹ ਕਿਹੋ ਜਿਹੀ ਕਿਸਮ ਦੇ ਕੈਦੀ ਸੀ? ਕੀ ਕ੍ਰਿਮੀਨਲ ਰਿਕਾਰਡ ਵਾਲੇ ਸੀ ਜਾਂ ਕੋਈ ਨਸ਼ੇ ਪੱਤੇ ਵਾਲੇ ਜਾਂ ਚੋਰ ਉਚੱਕੇ ਜਿਹੜੇ ਤੁਹਾਡੇ ਤੇ ਹਮਲਾ ਕੀਤਾ ਜਿਨ੍ਹਾਂ ਨੇ?
ਇਹ ਜਿਨ੍ਹਾਂ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ, ਇਹ ਤਕਰੀਬਨ ਇਹਨਾਂ ਵਿੱਚੋਂ ਤਿੰਨ ਸੌ ਦੋ ਦੇ ਮਾਮਲੇ ਵਾਲੇ ਕੈਦੀ ਸ਼ਾਮਲ ਸਨ।
ਕੋਈ ਗੈਂਗਸਟਰ ਗਰੁੱਪ ਵੀ ਸੀਗਾ ਇਹਦੇ ਵਿੱਚ?
ਨਹੀਂ ਜੀ, ਇਹ ਚ ਗੈਂਗਸਟਰ ਨਹੀਂ ਜੀ, ਇਹ ਨਾਰਮਲ ਬੰਦੀ ਹੈ ਜਿਨ੍ਹਾਂ ਤੇ ਤਿੰਨ ਸੌ ਦੋ ਦੇ ਪਰਚੇ ਦਰਜ ਆ, ਇਹਨਾਂ ਵੱਲੋਂ ਮੇਰੇ ਉੱਪਰ ਹਮਲਾ।
ਪੇਸ਼ੇਵਰ ਅਪਰਾਧੀ ਕੋਈ?